ਸਾਧ ਸੰਗਤ ਜੀ, ਇਹ ਗੱਲ ਬੰਦਗੀ ਵਾਲੇ ਪੁਰਸ਼ ਚੰਗੀ ਤਰ੍ਹਾਂ ਜਾਣਦੇ ਆ। ਅਗਿਆਨੀ ਬੰਦਾ ਜਿਹੜਾ ਅਗਿਆਨੀ ਹੁੰਦਾ, ਜਿਹਨੂੰ ਸਮਝ ਨਹੀਂ ਆ, ਬੇਸਮਝ ਬੰਦਾ, ਇਹਨਾਂ ਨੂੰ ਕੀ ਸਮਝ ਸਕਦਾ ਵਾ? ਗੁਰੂ ਨਾਨਕ ਸਾਹਿਬ ਜੀ ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਸਮਝ ਜ਼ਮਾਨਾ ਕੀ ਜਾਣੇ। ਇਸ ਕਰਕੇ ਗੁਰੂ ਮਹਾਰਾਜ ਜੀ ਨੇ ਉੱਥੇ ਕਲਾ ਵਰਤਾਈ। ਉਹ ਸਾਰੇ ਬਾਕੀ ਜਿਹੜੇ ਸੀ ਨਾ ਠੱਗ ਸੀ, ਉਹ ਸੌਂ ਗਏ ਆ ਤੇ ਉਹਨਾਂ ਨੂੰ ਨੀਂਦ ਆ ਗਈ ਆ। ਤੇ ਜਿਹੜੀ ਉਹਨਾਂ ਨੂੰ ਨੀਂਦ ਆਈ ਆ, ਉਹ ਉਹਦੇ ਨਾਲ ਉਹਨਾਂ ਨੂੰ ਕੁਝ ਚੇਤਾ ਵੀ ਨਹੀਂ ਰਿਹਾ ਕਿ ਰਾਤ ਨੂੰ ਸਾਡੇ ਕੋਲ ਅਮੀਰ ਬੰਦੇ ਆਏ ਆ ਤੇ ਉਹਨਾਂ ਨੂੰ ਅਸੀਂ ਲੁੱਟਣਾ ਵਾ। ਇਹੋ ਜਿਹੇ ਫੁਰਨੇ ਹੀ ਉਹਨਾਂ ਦੇ ਖਤਮ ਹੋ ਗਏ ਆ। ਇਸ ਕਰਕੇ ਠੱਗੀ ਮਾਰਨੀ ਸੀ, ਸੁੱਤੇ ਹੀ ਰਹਿ ਗਏ। ਜਦੋਂ ਦਿਨ ਚੜ੍ਹ ਗਿਆ, ਚਿੱਟਾ ਸੂਰਜ ਚੜ੍ਹ ਗਿਆ, ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਣ ਲੱਗਦੀਆਂ ਵਾ, ਪਰ ਉਹ ਪਿੰਡ ਦੇ ਵਿੱਚ ਹਜੇ ਵੀ ਕੋਈ ਜਾਗਿਆ ਨਹੀਂ। ਤੇ ਬੱਚੇ, ਬੁੱਢੇ, ਬੀਬੀਆਂ, ਜਵਾਨ ਜਿੰਨੇ ਵੀ ਆ, ਸਾਰੇ ਠੱਗ ਸੁੱਤੇ ਪਏ ਆ। ਪਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਸਦਾ ਹੀ ਜਾਗਦੇ ਆ, ਸਤਿਗੁਰ ਜਾਗਦਾ ਹੈ। ਗੁਰੂ ਪਾਤਸ਼ਾਹ ਜੀ ਤਾਂ ਅੰਮ੍ਰਿਤ ਵੇਲੇ ਤੋਂ ਹੀ ਪਰਮੇਸ਼ਰ ਦੀ ਬੰਦਗੀ ਵਿੱਚ ਜੁੜੇ ਆ। ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਅੰਮ੍ਰਿਤ ਵੇਲੇ ਸੁੱਤਿਆਂ ਨੂੰ ਛੱਡਤਾ ਤੇ ਛੱਡ ਕੇ ਇਲਾਕਾ ਮਹਾਰਾਜ ਜੀ ਅੱਗੇ ਆ ਗਏ। ਜਦੋਂ ਗੋਡੇ ਤੇ ਸੂਰਜ ਚੜ੍ਹ ਗਿਆ, ਉਹਨਾਂ ਠੱਗਾਂ ਨੂੰ ਜਾਗ ਆਈ। ਸਾਰੇ ਠੱਗ ਇਕੱਠੇ ਹੋ ਗਏ ਤੇ ਉਹਨਾਂ ਦੇ ਘਰ ਆ ਗਏ। ਉਹ ਠੱਗ ਦੇ ਜਿਹਦੇ ਘਰ ਸੱਚੇ ਪਾਤਸ਼ਾਹ ਜੀ ਰੁਕੇ ਸੀ। ਕਹਿਣ ਲੱਗੇ, ਭਾਈ ਲਿਆ ਸਾਡਾ ਹਿੱਸਾ ਦੇ ਦੇ, ਸਾਡਾ ਬਣਦੀ ਜਿਹੜੀ ਆ ਨਾ ਠੱਗੀ ਦੇ ਵਿੱਚੋਂ ਰਕਮ ਦੇ ਦੇ, ਤੂੰ ਚੰਗਾ ਮਾਲ ਲੁੱਟਿਆ, ਹੁਣ ਤੂੰ ਦੇ, ਮੁੱਕਰੀ ਨਾ। ਉਹ ਠੱਗ ਕਹਿੰਦਾ, ਕਿਹੜਾ ਮਾਲ? ਉਹ ਸੋਚਾਂ 'ਚ ਪੈ ਗਿਆ, ਕਹਿੰਦਾ ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰਨਾ, ਮੈਨੂੰ ਰਾਤ ਨੂੰ ਇਹੋ ਜਿਹੀ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਇੰਤਜ਼ਾਰ ਕਰਦਾ ਰਿਹਾ, ਉਡੀਕਦਾ ਰਿਹਾ ਬਈ ਕਦੋਂ ਸੌਣ ਉਹ ਤਿੰਨੇ ਤੇ ਮੈਂ ਮਾਰਾਂ, ਮਾਰ ਕੇ ਦੱਬਦਾ ਤੇ ਗਹਿਣਾ ਗੱਟਾ ਸਾਰਾ ਖੋਹ ਲਾਂ, ਸੋਨਾ ਸਾਰਾ ਉਹਨਾਂ ਦਾ ਖੋਹ ਲਾਂ। ਮੈਨੂੰ ਤੇ ਇਹੋ ਜਿਹੀ ਨੀਂਦ ਆ ਗਈ, ਸੱਚ ਕਰਕੇ ਜਾਣੋ ਦੋਸਤੋ, ਪਤਾ ਹੀ ਨਹੀਂ ਲੱਗਿਆ, ਤੇ ਮੇਰੀ ਤਾਂ ਅੱਖ ਹੁਣੇ ਹੀ ਖੁੱਲੀ ਆ। ਹੁਣ ਸਾਰੇ ਠੱਗ ਉਹਨੂੰ ਕਹਿੰਦੇ, ਤੂੰ ਸਾਡੇ ਨਾਲ ਬੇਈਮਾਨੀ ਕੀਤੀ ਆ, ਸਾਡੇ ਘਰੇ ਕੋਈ ਮਾਲ ਪੱਤਾ ਹੋਵੇ ਅਸੀਂ ਤੇਰੇ ਨਾਲ ਵੰਡਦੇ ਆ, ਪਰ ਤੂੰ ਤੇਰੀ ਕਰਨੀ, ਤੇਰਾ ਤੇ ਦਿਲ ਬੜਾ ਮੈਲਾ ਹੋ ਚੁੱਕਾ ਵਾ, ਕੱਲਾ ਹੀ ਲੁੱਟ ਦਾ ਮਾਲ ਹਜਮ ਕਰਨ ਨੂੰ ਫਿਰਦਾ ਵਾ। ਅਸੀਂ ਵੀ ਨਹੀਂ ਇਹ ਹੋਣ ਦੇਣਾ, ਅਸੀਂ ਤੈਨੂੰ ਕੁੱਟ ਕੇ ਤੇਰੇ ਤੋਂ ਮਾਲ ਖੋਹ ਲਾਂਗੇ। ਸਾਡੇ ਸਾਹਮਣੇ ਰਾਤ ਨੂੰ ਤੇਰੇ ਕੋਲ ਅਮੀਰ ਬੰਦੇ ਆਏ ਤੇ ਤੂੰ ਕਿਵੇਂ ਮੁੱਕਰ ਜਾਵੇਂਗਾ? ਮੈਨੂੰ ਲੱਗਦਾ ਏ ਕਿ ਪੈਸੇ ਨੇ ਤੇਰੀ ਮੱਤ ਭ੍ਰਸ਼ਟ ਕਰਤੀ ਏ। ਉਹਨਾਂ ਚੋਂ ਇੱਕ